ਥਾਣਾ ਮੋਹਕਮਪੁਰਾ ਇਲਾਕੇ ਦੇ ਵਿੱਚ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦੇ ਉੱਤੇ ਕੀਤਾ ਗਿਆ hamla. ਤੁਹਾਨੂੰ ਦੱਸ ਦਈਏ ਕਿ ਬੁਰੀ ਤਰ੍ਹਾਂ ਜਿਹੜੀ ਹੈ ਨੌਜਵਾਨ ਦੀ ਜਿਹੜੀ ਹੈ ਮਾਰਕੁੱਟ ਕੀਤੀ ਗਈ, ਉਹਦੇ ਨਾਲ ਦਾਤਰਾਂ ਦੇ ਨਾਲ ਉਹਦੇ ਉੱਤੇ hamla ਕੀਤਾ ਗਿਆ। ਇਸ ਸਮੇਂ Police ਵੱਲੋਂ ਜਿਹੜਾ ਆ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਜ਼ਖਮੀ ਨੂੰ ਡਾਟ ਕੱਢ ਕੇ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। Police ਵੱਲੋਂ ਕਿਹਾ ਗਿਆ ਕਿ ਹਜੇ ਰਾਤ ਹੈ, ਜਦੋਂ ਦਿਨ ਚੜ੍ਹੇਗਾ ਤਾਂ ਲ- ਲਾਗੇ ਦੇ ਜਿਹੜੇ ਸੀਸੀਟੀਵੀ ਉਹ ਖੰਗਾਲੇ ਜਾਣਗੇ ਅਤੇ ਸਰਚ ਕੀਤੀ ਜਾਏਗੀ, ਆਖਿਰਕਾਰ ਉਹ ਤਿੰਨ ਨੌਜਵਾਨ ਕੌਣ ਸਨ ਜਿਨ੍ਹਾਂ ਨੇ ਇਸ ਨੌਜਵਾਨ ਦੇ ਉੱਤੇ hamla ਕੀਤਾ।
ਪੈਰ 'ਚ ਦਾਤਰ ਮਾਰੇ ਆ, ਲੱਕ 'ਚ ਕੁੰਜੀ ਮਾਰੀ ਆ, ਬੈਲ ਡੰਡੇ ਡੁੰਡੇ ਮਾਰੇ ਆ, ਮਤਲਬ ਕਿ ਤਿੰਨ ਚਾਰ ਜਣੇ ਹੈਗੇ ਸੀ।
ਮਨੀਸ਼ ਕੁਮਾਰ ਮੇਰਾ ਨਾਮ, ਸਨ ਆਫ ਸ਼੍ਰੀ ਕੈਲਾਸ਼ ਚੰਦਰ। ਮੈਂ ਕੰਮ ਤੋਂ ਘਰ ਆ ਰਿਹਾ ਸੀ ਆਪਣਾ, ਸੰਧੂ ਵੀਡੀਓ ਹਾਲ ਦੇ ਲਾਗੇ ਮੈਨੂੰ ਮੁੰਡੇ ਪਏ ਆ ਤਿੰਨ, ਉਹਨਾਂ ਨੇ ਦਾਤਰ ਮਾਰੇ ਆ ਮੇਰੇ। ਹਾਂਜੀ, ਮੇਰੇ ਸੱਟਾਂ ਮਾਰੀਆਂ, ਮੇਰੇ ਵੇਖੋ ਪੈਰ ਤੇ ਸਾਰੀ ਸੱਟ ਲੱਗ ਗਈ, ਮੇਰੇ ਕੋਲ ਤੁਰਿਆ ਨਹੀਂ ਜਾ ਰਿਹਾ। ਮੇਰੇ ਆਹ ਦੋਨੋਂ ਹੱਥ ਦੇ ਗੁੱਟ ਤੇ ਮਾਰਤੇ ਆ।
ਕੀ ਕਾਰਨ ਕੀ ਸੀ ਦਾਤਰ ਮਾਰਨ ਦਾ?
ਕਾਰਨ ਮੇਰੀ ਕੋਈ ਰੰਜਿਸ਼ ਨਹੀਂ ਹੈਗੀ, ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ ਭਾਜੀ, ਕੋਈ ਮੇਰੀ ਦੁਸ਼ਮਣੀ ਨਹੀਂ ਹੈਗੀ ਕਿਸੇ ਦੇ ਨਾਲ। ਮੈਂ ਕੰਮ ਤੋਂ ਘਰ ਜਾ ਰਿਹਾ ਸੀਗਾ ਤੇ ਉੱਥੇ ਮੈਨੂੰ ਮੁੰਡਿਆਂ ਨੇ, ਗਲੀ ਚੋਂ ਨਿਕਲੇ ਆ ਮੁੰਡੇ, ਤਿੰਨ ਮੁੰਡੇ ਖਲੋਤੇ ਸੀ, ਉਹਨਾਂ ਦਾਤਰ ਮਾਰੇ ਮੇਰੇ। ਹਾਂਜੀ, ਤੇ ਮੈਨੂੰ ਇਨਸਾਫ ਚਾਹੀਦਾ।
ਤੇ Police ਮੌਕੇ ਤੇ ਆਈ ਸੀ?
ਨਹੀਂ, ਮੌਕੇ ਤੇ Police ਨਹੀਂ ਆਈ ਸੀ। ਅਸੀਂ ਥਾਣੇ ਗਏ ਸੀ, ਥਾਣੇ ਵਾਲਿਆਂ ਨੇ ਕਹਿਤਾ ਤੁਸੀਂ ਹਸਪੀਟਲ ਜਾਓ, ਅਸੀਂ ਤੁਹਾਡਾ ਜੋ ਵੀ ਡਾਟ ਬਣੇਗੀ ਉੱਥੇ ਤੁਹਾਨੂੰ ਆਪਣਾ ਉਹਦਾ ਹੱਲ ਕਰਕੇ ਦੇਵਾਂਗੇ।
ਕੀ ਮੰਗ ਕਰਦੇ ਹੋ?
ਅਸੀਂ ਭਾਈ ਇਨਸਾਫ ਦੀ ਮੰਗ ਕਰਦੇ ਆ, ਕੌਣ ਹੈਗੇ ਆ ਮੈਨੂੰ ਪਤਾ ਲੱਗਣਾ ਚਾਹੀਦਾ ਕੌਣ ਹੈਗਾ ਜੀ, ਕੀ ਹੈ, ਆਪਾਂ ਨੂੰ ਵੈਸੇ ਇਨਸਾਫ ਚਾਹੀਦਾ ਜੋ ਵੀ ਹੈ।
ਤਾਂ ਲੱਗਦਾ ਨਹੀਂ ਹੈ ਡੋਰੇ ਫੜ ਏਰੀਆ ਦੇ ਵਿੱਚ ਨੇ ਮਹਿੰਦਰਾ ਕਲੋਨੀ ਹੋ ਗਿਆ, ਮੇਰੇ ਗੋਲਡਨ ਹੋ ਗਿਆ, ਗੁੰਡਾਗਰਦੀ ਤੇ ਜ਼ਿਆਦਾ ਹੋ ਗਈ ਹੈ।
ਹਾਂਜੀ, ਬਹੁਤ ਜ਼ਿਆਦਾ ਗੁੰਡਾਗਰਦੀ। ਦੇਖੋ ਭਾਜੀ, ਹਜੇ ਤੇ ਟਾਈਮ ਸਾਢੇ ਦਸ ਦਾ ਟਾਈਮ ਆਇਆ, ਜਨਤਾ ਆਉਣ ਜਾਣ ਦੀ ਹੈ, ਠੀਕ ਹੈ। ਇਸ ਸਮੇਂ ਤੇ ਲੋਕੀ ਸਾਰੇ ਆਪਣੇ ਕੰਮਾਂ ਤੋਂ ਆਉਂਦੇ ਆ।
ਫਿਰ ਵੀ Police ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ, ਫਿਰ ਵੀ ਇਹ ਲੋਕ ਹਟਦੇ ਨਹੀਂ ਹੈ। ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ, ਇਨਸਾਫ ਚਾਹੀਦਾ ਭਾਜੀ, ਜੋ ਵੀ ਹੈਗਾ ਵਾ। ਉੱਥੇ ਕਿਸੇ ਦੇ ਕੈਮਰੇ ਲੱਗੇ ਆ, ਸਾਰੇ ਕੈਮਰੇ ਲੱਗੇ ਆ, ਚੈੱਕ ਕੀਤਾ ਜਾਵੇ, ਮੁਲਾਜ਼ਮ ਫੜੇ ਜਾਣ ਉੱਥੇ ਜੋ ਵੀ ਹੈਗਾ ਜੀ। ਹਾਂਜੀ।
ਹਾਂਜੀ ਸਰ, ਕਿਹੜਾ ਲੜਕੇ ਨੂੰ ਦਾਤਰ ਵੱਜੇ ਸੰਧੂ ਵੀਡੀਓ ਹਾਲ ਗਲੀ ਦੇ ਬਾਹਰ, ਕੀ ਮੈਟਰ ਕੀ ਹੈਗਾ ਸਰ ਅਗਲਾ?
ਇਹ ਕੋਈ ਨਾਮਲੂਮ ਤਿੰਨ ਜਣੇ ਮੁੰਡੇ ਸੀ ਗਲੀ 'ਚ ਖਲੋਤੇ, ਉਹ ਸੱਟਾਂ ਲਾ ਕੇ ਚਲੇ ਗਏ ਆ ਤੇ ਇਸ ਵੇਲੇ ਦੁਕਾਨਾਂ ਸਭ ਬੰਦ ਆ। ਸਵੇਰੇ ਵੇਖ ਕੇ ਕੈਮਰੇ ਕੁਮਰੇ ਤੇ ਜੋ ਵੀ ਆਇਆ ਸਾਹਮਣੇ ਕਰਾਂਗੇ ਕਾਰਵਾਈ।
ਸਰ, ਕਿਹੜਾ ਹੁਣ ਤੁਸੀਂ ਡਾਟ ਕੱਟਿਆ, ਕਿੱਥੇ ਕਿੱਥੇ ਸੱਟਾਂ ਲੱਗੀਆਂ?
ਇਹ ਇੱਕ ਸੱਜੀ ਲੱਤ ਦੀ ਪਿੰਨੀ ਤੇ ਆ ਤੇ ਦੋਵਾਂ ਬਾਹਾਂ ਤੇ। ਸਿਵਲ ਹਸਪਤਾਲ।
ਤੇ ਸਰ ਕੁਛ ਹੋਰ ਨਹੀਂ ਹੋਰ ਦੱਸਿਆ ਕੁਛ ਸਰ ਇਹਨੇ ਦੱਸਿਆ?
ਨਹੀਂ, ਅਜੇ ਉਹਨਾਂ ਨੇ ਕੁਝ ਨਹੀਂ ਦੱਸਿਆ, ਡਾਕਟਰ ਦਿੱਤਾ ਸੱਟ ਸੀ, ਉਹਨੂੰ ਭੇਜਤਾ।